ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਅਸੀਂ ਕਦੇ ਨਹੀਂ ਸੁਣਿਆ ਕਿ ਇੱਕ ਮਤਰੇਈ ਮਾਂ ਆਪਣੀ ਧੀ ਦਾ ਵਿਆਹ ਇੱਕ ਗਰੀਬ ਮਜ਼ਦੂਰ ਨਾਲ ਵੀ ਕਰਵਾ ਸਕਦੀ ਹੈ। ਧੀ ਬਹੁਤ ਹੀ ਜਿੱਦੀ ਅਤੇ ਅੜੀਅਲ ਸੁਭਾਅ ਦੀ ਸੀ। ਇੱਕ ਦਿਨ ਉਸ ਦੀ ਮਾਂ ਨੇ ਅਜਿਹਾ ਫੈਸਲਾ ਲਿਆ ਕਿ ਜਿਸ ਨੂੰ ਸੁਣ ਕੇ ਸਾਰੇ ਦੰਗ ਰਹਿ ਗਏ ਤੇ ਇੱਕ ਬਾਪ ਵੀ ਇਹ ਫੈਸਲਾ ਲੈਣ ਲਈ ਮਜਬੂਰ ਹੋ ਗਿਆ ਕਿ ਉਸਨੇ ਆਪਣੀ ਧੀ ਨੂੰ ਇਹੋ ਜਿਹੀ ਦਲਦਲ ਵਿੱਚ ਕਿਉਂ ਧੱਕਿਆ, ਜਿਸ ਨੂੰ ਆਪਣੇ ਪੇਕੇ ਪਰਿਵਾਰ ਵਿੱਚ ਰਾਣੀਆਂ ਵਰਗੀ ਜ਼ਿੰਦਗੀ ਬਤੀਤ ਕੀਤੀ ਹੋਵੇ। ਕੀ ਸੀ ਉਹਨਾਂ ਦੀ ਮਜਬੂਰੀ? ਕਹਾਣੀ ਨੂੰ ਪੂਰੀ ਜ਼ਰੂਰ ਸੁਣਿਓ। ਮੀਨਾ ਅਤੇ ਉਸ ਦੀ ਮਾਂ ਦੀ ਮਮਤਾ ਤੇ ਸਾਰੇ ਲੋਕ ਸ਼ੱਕ ਕਰਦੇ ਸੀ। ਹਮੇਸ਼ਾ ਹੀ ਲੋਕ ਮੀਨਾ ਦੀ ਮਾਂ ਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਦੇਖਦੇ ਸੀ, ਕਿਉਂਕਿ ਉਹ ਉਸ ਦੀ ਮਤਰੇਈ ਮਾਂ ਸੀ। ਮੀਨਾ ਬਹੁਤ ਹੀ ਜਿੱਦੀ ਅਤੇ ਅੜੀਅਲ ਸੁਭਾਅ ਦੀ ਸੀ, ਪਰ ਉਸ ਦੀ ਮਾਂ ਨੇ ਆਪਣੀ ਧੀ ਨੂੰ ਰਾਣੀਆਂ ਵਾਂਗ ਪਾਲਿਆ ਹੋਇਆ ਸੀ। ਸਾਰੇ ਉਸ ਦੀ ਮਾਂ ਦੀ ਸਲਾਹੁਤਾ ਕਰਦੇ ਨਹੀਂ ਸੀ ਥੱਕਦੇ, ਪਰ ਪਰਦੇ ਦੇ ਪਿੱਛੇ ਦੀ ਅਸਲ ਸੱਚਾਈ ਕੋਈ ਨਹੀਂ ਸੀ ਜਾਣਦਾ। ਮੀਨਾ ਦਾ ਪਿਓ ਇੱਕ ਬਹੁਤ ਹੀ ਵੱਡਾ ਬਿਜ਼ਨਸਮੈਨ ਸੀ। ਉਹ ਆਪਣੇ ਕੰਮ ਦੇ ਸਿਲਸਿਲੇ ਵਿੱਚ ਬਾਹਰਲੇ ਦੇਸ਼ਾਂ ਵਿੱਚ ਜਾਂਦਾ ਹੀ ਰਹਿੰਦਾ ਸੀ ਤੇ ਘਰ ਵਿੱਚ ਦੋਨੋਂ ਮਾਵਾਂ ਧੀਆਂ ਇਕੱਲੀਆਂ ਰਹਿੰਦੀਆਂ ਸੀ। ਪਰ ਹੁਣ ਉਹਨਾਂ ਦੋਨਾਂ ਵਿੱਚ ਆਪਸ ਵਿੱਚ ਦੂਰੀਆਂ ਬਹੁਤ ਵੱਧ ਗਈਆਂ ਸੀ। ਜਦੋਂ ਮੀਨਾ ਕਾਲਜ ਦੀ ਪੜ੍ਹਾਈ ਕਰਦੀ ਸੀ ਤਾਂ ਉਸ ਦਾ ਹੰਕਾਰ ਹੋਰ ਵੀ ਵੱਧ ਗਿਆ ਸੀ। ਉਹ ਆਪਣੇ ਨਾਲ ਦੀਆਂ ਗਰੀਬ ਕੁੜੀਆਂ ਤੋਂ ਬਹੁਤ ਨਫ਼ਰਤ ਕਰਦੀ। ਗਰੀਬ ਸ਼ਬਦ ਉਸ ਨੂੰ ਇੱਕ ਗਾਲ ਵਰਗਾ ਲੱਗਦਾ ਸੀ ਤੇ ਉਸ ਦੀਆਂ ਸਹੇਲੀਆਂ ਨੇ ਉਸ ਨੂੰ ਅਕਸਰ ਹੀ ਮਜ਼ਾਕ ਵਿੱਚ ਕਹਿਣਾ ਕਿ ਜੇਕਰ ਤੈਨੂੰ ਕਿਸੇ ਗਰੀਬ ਨਾਲ ਪਿਆਰ ਹੋ ਗਿਆ ਤਾਂ ਫਿਰ ਤੂੰ ਕੀ ਕਰੇਂਗੀ? ਤਾਂ ਆਪਣੀਆਂ ਸਹੇਲੀਆਂ ਦੀ ਗੱਲ ਸੁਣ ਕੇ ਉਹ ਗੁੱਸੇ ਵਿੱਚ ਲਾਲ ਪੀਲੀ ਹੋ ਜਾਂਦੀ ਤੇ ਉਹਨਾਂ ਨੂੰ ਕਹਿੰਦੀ, ਮੈਂ ਤਾਂ ਏਸੀ ਬਿਨਾਂ ਸਾਹ ਵੀ ਨਹੀਂ ਲੈਂਦੀ ਤੇ ਤੁਸੀਂ ਮੈਨੂੰ ਗਰੀਬ ਦੇ ਨਾਲ ਵਿਆਹ ਦੀਆਂ ਗੱਲਾਂ ਕਰਦੇ ਹੋ। ਮੈਂ ਤਾਂ ਸ਼ੁਰੂ ਵਿੱਚ ਹੀ ਨਵਾਬਾਂ ਵਰਗੀ ਜ਼ਿੰਦਗੀ ਜਿਉਈ ਐ ਤੇ ਮੈਂ ਤਾਂ ਆਪਣੇ ਉੱਤੇ ਕਿਸੇ ਗਰੀਬ ਦਾ ਪਰਛਾਵਾਂ ਨਹੀਂ ਪੈਣ ਦਿੰਦੀ। ਮੀਨਾ ਆਪਣੇ ਘਰ ਵਿੱਚ ਵੀ ਬਹੁਤ ਹੀ ਹੰਕਾਰ ਦੀਆਂ ਗੱਲਾਂ ਕਰਦੀ ਰਹਿੰਦੀ ਸੀ, ਜਿਹੜੀਆਂ ਉਸਦੀ ਮਾਂ ਨੂੰ ਜਮਾਂ ਵੀ ਪਸੰਦ ਨਹੀਂ ਸੀ। ਜਦੋਂ ਮੀਨਾ ਦੀ ਮਾਂ ਨੇ ਇਹ ਸਭ ਕੁਝ ਸੁਣਿਆ ਤਾਂ ਉਸ ਨੂੰ ਬਹੁਤ ਬੁਰਾ ਲੱਗਿਆ। ਫਿਰ ਇੱਕ ਦਿਨ ਮੀਨਾ ਦੀ ਮਾਂ ਆਪਣੇ ਕੰਮਕਾਜ ਦੇਖਣ ਲਈ ਆਪਣੇ ਬਿਲਡਰਾਂ ਕੋਲ ਚਲੀ ਜਾਂਦੀ ਹੈ, ਜਿੱਥੇ ਉਹਨਾਂ ਦਾ ਕੰਮ ਚੱਲਦਾ ਸੀ, ਤੇ ਉੱਥੇ ਇੱਕ ਗਰੀਬ ਜਿਹਾ ਤੇ ਭੋਲਾ ਭਾਲਾ ਜਿਹਾ ਮੁੰਡਾ ਦਿਹਾੜੀਦਾਰ ਮਜ਼ਦੂਰ ਵਜੋਂ ਕੰਮ ਕਰਦਾ ਸੀ। ਉਸਨੇ ਉਸ ਨਾਲ ਜਾ ਕੇ ਗੱਲਬਾਤ ਸ਼ੁਰੂ ਕੀਤੀ ਤਾਂ ਮੀਨਾ ਦੀ ਮਾਂ ਨੂੰ ਉਹ ਲੜਕਾ ਬਹੁਤ ਚੰਗਾ ਲੱਗਿਆ। ਉਹ ਆਪਣੀ ਗਰੀਬ ਮਾਂ ਲਈ ਦਵਾਈ ਲਈ ਦਿਹਾੜੀ ਮਜ਼ਦੂਰੀ ਕਰਦਾ ਸੀ ਤਾਂ ਕਿ ਕੁਝ ਪੈਸੇ ਕਮਾ ਕੇ ਆਪਣੀ ਮਾਂ ਦਾ ਇਲਾਜ ਕਰਵਾ ਸਕੇ।
ਮੀਨਾ ਦੀ ਮਾਂ ਉਸ ਨਾਲ ਗੱਲ ਕਰਕੇ ਅੰਦਰੋਂ ਅੰਦਰ ਬਹੁਤ ਖੁਸ਼ ਹੋਈ ਤੇ ਸੋਚਣ ਲੱਗੀ, ਕਿਉਂ ਨਾ ਮੀਨਾ ਦਾ ਵਿਆਹ ਇਸ ਮੁੰਡੇ ਨਾਲ ਕੀਤਾ ਜਾਵੇ। ਉਸ ਨੇ ਘਰ ਆ ਕੇ ਇਹ ਸਾਰੀ ਗੱਲ ਆਪਣੇ ਪਤੀ ਨਾਲ ਸਾਂਝੀ ਕੀਤੀ। ਉਸਦੇ ਪਤੀ ਨੇ ਮੀਨਾ ਦੀ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਉਸ ਨੂੰ ਕਿਹਾ, ਤੂੰ ਪਾਗਲ ਤਾਂ ਨਹੀਂ ਹੋ ਗਈ? ਕਿੱਥੇ ਆਪਾਂ ਤੇ ਕਿੱਥੇ ਉਹ ਗਰੀਬ ਦਿਹਾੜੀਦਾਰ ਮਜ਼ਦੂਰ? ਤੇਰਾ ਦਿਮਾਗ ਤਾਂ ਹੈਗਾ? ਮੈਨੂੰ ਪਤਾ ਨਾ ਆਪਣੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਤੇ ਆਪਣੀ ਧੀ ਕੋਲ ਵੀ ਪੈਸੇ ਦੀ ਕੋਈ ਕਮੀ ਨਹੀਂ। ਤਾਂ ਉਸਦੀ ਮਾਂ ਬੋਲੀ, ਹਾਂ ਹਾਂ, ਮੈਨੂੰ ਇਹ ਸਾਰਾ ਕੁਝ ਪਤਾ ਹੈ ਕਿ ਆਪਣੇ ਕੋਲ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ। ਇਸੇ ਲਈ ਤਾਂ ਮੈਂ ਸਾਰਾ ਕੁਝ ਸੋਚ ਸਮਝ ਕੇ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਜ਼ਿਆਦਾ ਪੈਸਾ ਆਉਣ ਨਾਲ ਆਪਣੀ ਧੀ ਨੂੰ ਸੁੱਧ-ਬੁੱਧ ਨਹੀਂ ਹੈ, ਉਸ ਨੂੰ ਸਿਰਫ ਪੈਸਾ ਹੀ ਚਾਹੀਦਾ ਹੈ। ਉਸ ਕੋਲ ਸੰਸਕਾਰਾਂ ਦੀ ਬਹੁਤ ਕਮੀ ਹੈ ਤੇ ਇਹ ਸੰਸਕਾਰ ਸਿਰਫ ਉਸ ਨੂੰ ਉਹ ਮੁੰਡਾ ਹੀ ਸਿਖਾ ਸਕਦਾ ਹੈ ਜੋ ਆਪਣੇ ਮਜ਼ਦੂਰਾਂ ਨਾਲ ਆਪਣੀ ਬਿਲਡਿੰਗ ਬਣਾਉਣ ਦਾ ਕੰਮ ਕਰਦਾ ਹੈ। ਉਹੀ ਲੜਕਾ ਹੈ ਜੋ ਇਸ ਨੂੰ ਉਸ ਦੀ ਔਕਾਤ ਯਾਦ ਕਰਾਵੇਗਾ। ਜਦੋਂ ਇਸ ਦਾ ਗੱਲ ਦਾ ਪਤਾ ਮੀਨਾ ਨੂੰ ਲੱਗਿਆ ਤਾਂ ਮੀਨਾ ਨੇ ਘਰ ਵਿੱਚ ਰੌਲਾ ਪਾ ਲਿਆ ਕਿ ਮੈਂ ਉਸ ਗਰੀਬ ਝੁੱਗੀ ਵਾਲੇ ਨਾਲ ਵਿਆਹ ਨਹੀਂ ਕਰਾਉਣਾ। ਮੇਰੇ ਵਿੱਚ ਕੀ ਕਮੀ ਹੈ? ਤੁਸੀਂ ਮੈਨੂੰ ਇੰਨਾ ਸੁੱਖ ਆਰਾਮ ਦਿੱਤਾ ਤੇ ਅੱਜ ਤੁਸੀਂ ਮੇਰਾ ਵਿਆਹ ਉਸ ਗਰੀਬ ਨਾਲ ਕਰਦੇ ਹੋ। ਕੀ ਗੱਲ ਪਾਪਾ, ਤੁਸੀਂ ਤਾਂ ਮੇਰੇ ਆਪਣੇ ਹੋ, ਮਾਂ ਤਾਂ ਮੇਰੀ ਮਤਰੇਈ ਹੈ, ਪਰ ਤੁਸੀਂ ਵੀ ਏਡਾ ਵੱਡਾ ਫੈਸਲਾ ਕਿਵੇਂ ਲੈ ਲਿਆ? ਤਾਂ ਉਸਦੀ ਮਾਂ ਕਹਿਣ ਲੱਗੀ, ਤੂੰ ਇੱਕ ਵਾਰ ਵਿਆਹ ਤੋਂ ਪਹਿਲਾਂ ਉਸ ਮੁੰਡੇ ਨੂੰ ਜਾ ਕੇ ਮਿਲ ਲੈ, ਜੇ ਤੈਨੂੰ ਚੰਗਾ ਨਾ ਲੱਗਿਆ ਤਾਂ ਅਸੀਂ ਤੇਰਾ ਉੱਥੇ ਵਿਆਹ ਨਹੀਂ ਕਰਦੇ। ਆਪਣੇ ਮਾਂ-ਪਿਓ ਦੀ ਇਹ ਗੱਲ ਸੁਣ ਕੇ ਉਹ ਘਮੰਡੀ ਮੀਨਾ ਵਿਆਹ ਲਈ ਰਾਜ਼ੀ ਹੋ ਗਈ। ਪਤਾ ਨਹੀਂ ਉਸਦੇ ਦਿਲ ਵਿੱਚ ਕੀ ਚੱਲਦਾ ਸੀ ਕਿ ਉਸਨੇ ਵਿਆਹ ਲਈ ਹਾਂ ਕਰ ਦਿੱਤੀ। ਫਿਰ ਮੀਨਾ ਤੇ ਉਸਦੇ ਮਾਂ-ਪਿਓ ਨੇ ਉਸਦਾ ਵਿਆਹ ਉਸ ਗਰੀਬ ਦਿਹਾੜੀਦਾਰ ਨਾਲ ਕਰ ਦਿੱਤਾ। ਜਦੋਂ ਮੀਨਾ ਵਿਆਹ ਕੇ ਆਪਣੇ ਸਹੁਰੇ ਘਰ ਗਈ ਤਾਂ ਘਰ ਜਾ ਕੇ ਦੇਖਦੀ ਹੈ ਇੱਕ ਕੱਚਾ ਜਿਹਾ ਕਮਰਾ ਤੇ ਕਮਰੇ ਵਿੱਚ ਇੱਕ ਦੋ ਟੁੱਟੇ ਜਿਹੇ ਮੰਜੇ ਪਏ ਸੀ ਤੇ ਥੋੜ੍ਹਾ ਜਿਹਾ ਵਰਤੋਂ ਦਾ ਸਮਾਨ ਸੀ। ਉਹ ਇਹ ਸਭ ਕੁਝ ਦੇਖ ਕੇ ਹੈਰਾਨ ਰਹਿ ਗਈ ਕਿ ਅੱਜ ਮੈਨੂੰ ਇੱਥੇ ਨੀਂਦ ਕਿਵੇਂ ਆਵੇਗੀ, ਮੈਂ ਤਾਂ ਕਦੇ ਏਸੀ ਤੋਂ ਬਗੈਰ ਰਾਤ ਨਹੀਂ ਕੱਟੀ, ਪਰ ਇੱਥੇ ਤਾਂ ਪੱਖਾ ਵੀ ਨਹੀਂ ਹੈ। ਉਹ ਇਹ ਬੈਠੀ ਸੋਚੀ ਜਾਂਦੀ ਸੀ ਤੇ ਇੰਨੇ ਨੂੰ ਮੀਨਾ ਦਾ ਪਤੀ ਅੰਦਰ ਆਇਆ ਤੇ ਉਹ ਵੀ ਉਸ ਕੋਲ ਆ ਕੇ ਬੈਠ ਗਿਆ। ਮੀਨਾ ਉਸ ਨੂੰ ਉਸ ਕੋਲ ਉਸਦੇ ਘਰ ਨੂੰ ਲੈ ਕੇ ਸਵਾਲ ਜਵਾਬ ਕਰਨ ਲੱਗੀ, ਪਰ ਉਸਦੇ ਪਤੀ ਨੇ ਕਿਹਾ ਕਿ ਜੇਕਰ ਤੈਨੂੰ ਇਹ ਵਿਆਹ ਮਨਜ਼ੂਰ ਨਹੀਂ ਤਾਂ ਤੇਰਾ ਜਦੋਂ ਦਿਲ ਕਰੇ ਤੂੰ ਇੱਥੋਂ ਜਾ ਸਕਦੀ ਹੈ, ਤੇਰੇ ਲਈ ਇੱਥੇ ਕੋਈ ਬੰਦਿਸ਼ ਨਹੀਂ। ਤੂੰ ਜਦੋਂ ਤੱਕ ਵੀ ਮੇਰੇ ਘਰ ਵਿੱਚ ਰਹਿਣਾ ਹੈ, ਇਨਸਾਨ ਬਣ ਕੇ ਰਹਿ, ਮੈਂ ਤੇਥੋਂ ਇਹੀ ਆਸ ਕਰ ਸਕਦਾ ਤੇ ਬਾਕੀ ਆਪਣਾ ਪਤੀ ਪਤਨੀ ਵਾਲਾ ਰਿਸ਼ਤਾ ਉਸ ਦੀ ਤਾਂ ਮੈਂ ਤੇਰੇ ਕੋਲੋਂ ਕੋਈ ਆਸ ਹੀ ਨਹੀਂ ਕਰ ਸਕਦਾ, ਕਿਉਂਕਿ ਆਪਣਾ ਦੋਨਾਂ ਦਾ ਕੋਈ ਮੇਲ ਹੈ ਹੀ ਨਹੀਂ। ਮੈਨੂੰ ਨਹੀਂ ਲੱਗਦਾ ਕਿ ਤੂੰ ਮੈਨੂੰ ਆਪਣੇ ਦਿਲ ਵਿੱਚ ਥੋੜ੍ਹੀ ਜਿਹੀ ਜਗ੍ਹਾ ਦੇਵੇਂਗੀ।
ਮੀਨਾ ਨੂੰ ਉੱਥੇ ਸਾਰੀ ਰਾਤ ਨੀਂਦ ਨਾ ਆਈ, ਪਰ ਜਦੋਂ ਸਵੇਰ ਹੋਈ ਤਾਂ ਉਸ ਨੂੰ ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਣ ਲੱਗੇ। ਇੰਨੀ ਦੇਰ ਨੂੰ ਉਹਦੇ ਕੋਲ ਉਸਦੀ ਸੱਸ ਚਾਹ ਲੈ ਕੇ ਆਈ ਤਾਂ ਉਸ ਨੂੰ ਕਹਿਣ ਲੱਗੀ, ਧੀਏ, ਸਾਡੇ ਕੋਲ ਧਨ ਦੌਲਤ ਅਤੇ ਪੈਸਾ ਤਾਂ ਹੈ ਨਹੀਂ, ਪਰ ਅਸੀਂ ਦਿਲ ਦੇ ਬਹੁਤ ਸਾਫ਼ ਹਾਂ। ਅਸੀਂ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਇਆ ਤੇ ਮੇਰਾ ਪੁੱਤਰ ਤਾਂ ਬਹੁਤ ਹੀ ਭਗਤ ਅਤੇ ਸਾਊ ਹੈ ਤੇ ਉਹ ਆਪਣੀ ਹੱਡ ਭੰਨਵੀਂ ਮਿਹਨਤ ਵਿੱਚ ਹੀ ਵਿਸ਼ਵਾਸ ਰੱਖਦਾ ਹੈ। ਉਹ ਆਪਣੀ ਪੜ੍ਹਾਈ ਦੇ ਨਾਲ-ਨਾਲ ਮਿਹਨਤ ਮਜ਼ਦੂਰੀ ਕਰਕੇ ਮੇਰੀ ਦਵਾਈ ਦਾ ਵੀ ਖਰਚਾ ਚੱਕਦਾ ਹੈ। ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਮੀਨਾ ਨੂੰ ਥੋੜ੍ਹਾ ਜਿਹਾ ਚੰਗਾ ਲੱਗਿਆ ਤੇ ਉਸਨੇ ਆਪਣੇ ਆਪ ਨੂੰ ਉਹਨਾਂ ਦੇ ਅਨੁਸਾਰ ਢਾਲ ਲਿਆ। ਫਿਰ ਉਸਨੇ ਘਰ ਦੇ ਸਾਰੇ ਕੰਮਾਂ ਕਾਰਾਂ ਵਿੱਚ ਹੱਥ ਵਟਾਉਣਾ ਸ਼ੁਰੂ ਕਰ ਦਿੱਤਾ ਤੇ ਉਸਨੇ ਚੁੱਲ੍ਹਾ ਚੌਂਕਾ ਵੀ ਸਾਂਭ ਲਿਆ ਸੀ। ਫਿਰ ਇੱਕ ਦਿਨ ਕੀ ਹੁੰਦਾ ਹੈ ਕਿ ਮੀਨਾ ਦੇ ਮਾਂ-ਪਿਓ ਉਸਨੂੰ ਮਿਲਣ ਲਈ ਆਉਂਦੇ ਆ ਤੇ ਆਪਣੀ ਧੀ ਨੂੰ ਇੰਨੀ ਸਧਾਰਨ ਜਿਹੀ ਦੇਖ ਕੇ ਉਹ ਹੈਰਾਨ ਰਹਿ ਗਏ ਤੇ ਅੰਦਰੋਂ ਅੰਦਰੀ ਉਹਨਾਂ ਨੂੰ ਖੁਸ਼ੀ ਵੀ ਬਹੁਤ ਹੋਈ ਕਿ ਸਾਡੀ ਧੀ ਇੰਨੀ ਬਦਲ ਗਈ ਹੈ ਜਿਸ ਦੀ ਸਾਨੂੰ ਭੋਰਾ ਵੀ ਉਮੀਦ ਨਹੀਂ ਸੀ। ਫਿਰ ਉਹਨਾਂ ਦੋਨਾਂ ਨੇ ਆਖਿਆ ਕਿ ਚੱਲ ਪੁੱਤ, ਅਸੀਂ ਤੈਨੂੰ ਲੈਣ ਆਏ ਆਂ। ਆਪਣੇ ਮਾਂ-ਪਿਓ ਦੀ ਗੱਲ ਸੁਣ ਕੇ ਮੀਨਾ ਇੱਕਦਮ ਚੌਂਕ ਗਈ ਤੇ ਕਹਿਣ ਲੱਗੀ, ਨਹੀਂ ਮਾਂ, ਹੁਣ ਮੇਰਾ ਇਹ ਅਸਲੀ ਘਰ ਹੈ ਤੇ ਮੈਂ ਇੱਥੇ ਹੀ ਰਹਿਣਾ ਹੈ। ਇਸ ਘਰ ਵਿੱਚ ਮੈਂ ਵਿਆਹ ਕੇ ਆਈ ਸੀ। ਹਾਂ, ਤੁਸੀਂ ਮੇਰੇ ਸੁਭਾਅ ਨੂੰ ਠੀਕ ਕਰਨ ਵਾਸਤੇ ਮੇਰੇ ਨਾਲ ਜੋ ਵੀ ਕੀਤਾ ਉਹ ਬਹੁਤ ਵਧੀਆ ਕੀਤਾ। ਆਪਣੀ ਧੀ ਦੀਆਂ ਇਹ ਗੱਲਾਂ ਸੁਣ ਕੇ ਮਾਂ-ਪਿਓ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਕਿ ਅੱਜ ਸਾਨੂੰ ਸਾਡੀ ਧੀ ਤੇ ਬਹੁਤ ਮਾਣ ਹੈ। ਕੋਈ ਗੱਲ ਨਹੀਂ, ਅੱਜ ਤੇਰਾ ਪਤੀ ਦਿਹਾੜੀਦਾਰ ਮਜ਼ਦੂਰ ਨਹੀਂ ਹੈ, ਉਹ ਇੱਕ ਛੋਟਾ ਬਿਜ਼ਨਸਮੈਨ ਹੈ। ਇਹ ਤਾਂ ਸਿਰਫ ਅਸੀਂ ਤੈਨੂੰ ਤੇਰੀ ਅਮੀਰੀ ਦੇ ਘਮੰਡ ਵਿੱਚੋਂ ਕੱਢਣ ਲਈ ਚਾਲ ਚੱਲੀ ਸੀ। ਤੇਰੇ ਪਤੀ ਦਾ ਆਪਣਾ ਖੁਦ ਦਾ ਬਿਜ਼ਨਸ ਹੈ, ਉਹ ਗਰੀਬ ਨਹੀਂ ਹੈ। ਇਹ ਸੁਣ ਕੇ ਮੀਨਾ ਬਹੁਤ ਖੁਸ਼ ਹੋਈ ਤੇ ਹੁਣ ਉਹ ਆਪਣੇ ਪਤੀ ਨਾਲ ਉਸਦੇ ਬਿਜ਼ਨਸ ਵਿੱਚ ਪੂਰਾ ਹੱਥ ਵਟਾਉਂਦੀ ਸੀ ਤੇ ਉਹ ਆਪਣੇ ਨਾਲ ਦੀਆਂ ਕੁੜੀਆਂ ਨੂੰ ਵੀ, ਜੋ ਗਰੀਬੀ ਤੋਂ ਨਫ਼ਰਤ ਕਰਦੀਆਂ ਨੇ, ਉਹਨਾਂ ਨੂੰ ਸਮਝਾਉਂਦੀ ਤੇ ਜ਼ਿੰਦਗੀ ਜਿਉਣ ਦੇ ਤਰੀਕੇ ਵੀ ਦੱਸਦੀ ਸੀ। ਸਾਰੇ ਲੋਕ ਮੀਨਾ ਦੀ ਮਾਂ ਨੂੰ ਮਤਰੇਈ ਕਹਿੰਦੇ ਸੀ, ਪਰ ਹੁਣ ਉਸ ਦੀ ਅਸਲੀ ਮਾਂ ਤੋਂ ਵੀ ਵੱਧ ਕੇ ਸੀ। ਕਈ ਵਾਰ ਕਿਸੇ ਨੂੰ ਉਸ ਦੀ ਔਕਾਤ ਦਿਖਾਉਣ ਲਈ ਅਜਿਹਾ ਕਦਮ ਚੱਕਣਾ ਹੀ ਪੈਂਦਾ ਹੈ, ਜੋ ਕਦਮ ਮੀਨਾ ਦੇ ਮਾਪਿਆਂ ਨੇ ਚੱਕਿਆ ਸੀ। ਅਸਲ ਮਾਂ ਉਹੀ ਹੁੰਦੀ ਹੈ ਜੋ ਆਪਣੇ ਬੱਚਿਆਂ ਨੂੰ ਸਹੀ ਰਸਤੇ ਤੇ ਲਿਆਵੇ ਤੇ ਉਹਨਾਂ ਨੂੰ ਚੰਗੇ ਮਾੜੇ ਦੀ ਪਰਖ ਕਰਨੀ ਸਿਖਾਵੇ। ਸਾਰੀਆਂ ਮਤਰੇਈਆਂ ਮਾਵਾਂ ਬੁਰੀਆਂ ਨਹੀਂ ਹੁੰਦੀਆਂ। ਸਾਰੀਆਂ ਮਾਵਾਂ ਕਈ ਵਾਰ ਆਪਣੇ ਜਨਮ ਦੇਣ ਵਾਲੀਆਂ ਮਾਵਾਂ ਨਾਲੋਂ ਵੀ ਵੱਧ ਪਿਆਰ ਕਰਦੀਆਂ ਤੇ ਆਪਣੇ ਬੱਚਿਆਂ ਨੂੰ ਉੱਚੀਆਂ ਉਡਾਰੀਆਂ ਮਾਰਦੇ ਵੇਖਣਾ ਚਾਹੁੰਦੀਆਂ ਨੇ। ਅਜਿਹਾ ਹੀ ਕੀਤਾ ਮੀਨਾ ਨਾਲ ਉਸਦੀ ਮਤਰੇਈ ਮਾਂ ਨੇ ਤੇ ਹੁਣ ਮੀਨਾ ਆਪਣੇ ਸਹੁਰੇ ਪਰਿਵਾਰ ਵਿੱਚ ਆਪਣੀ ਸੱਸ ਅਤੇ ਆਪਣੇ ਪਤੀ ਨਾਲ ਬਹੁਤ ਖੁਸ਼ ਰਹਿੰਦੀ ਸੀ। ਇਹ ਸੀ ਜੀ ਆਪਣੀ ਇੱਕ ਸੱਚੀ ਕਹਾਣੀ। ਉਮੀਦ ਹੈ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।